ਹਾਂਜੀ, ਵੱਡਿਆਂ ਨੂੰ ਪੈਰੀਂ ਪੈਂਦੇ ਆ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਸਵੇਰ, ਨਵੀਂ ਵੀਡੀਓ ਦੇ ਵਿੱਚ। ਬਸ ਅੱਜ ਆਪਾਂ ਰੋਜ਼ ਨਿੱਤ ਦੀ ਤਰ੍ਹਾਂ ਤਿਆਰ ਹੋ ਕੇ ਕੰਮ ਤੇ ਜਾਣ ਲਈ ਤਿਆਰ ਸੀਗੇ। ਤੇ ਰੋਜ਼ ਜਿੱਦਾਂ ਹੁਣ ਕੰਮ ਤੇ ਜਾਣ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੁੰਦੇ ਆ ਜੀ, ਤੁਸੀਂ ਵੀ ਜਾਂਦੇ ਹੋਵੋਗੇ ਰੋਜ਼ ਮੱਥਾ ਟੇਕਣ। ਤੇ ਇਦਾਂ ਹੀ ਅੱਜ ਤਿਆਰ ਤਿਊਰ ਹੋ ਕੇ ਆਪਾਂ ਗੁਰਦੁਆਰਾ ਸਾਹਿਬ ਜਾਣ ਲੱਗਿਆ ਸੀਗਾ। ਤੇ ਮੈਂ ਕਿਹਾ ਕਿਉਂ ਨਾ ਅੱਜ ਤੁਹਾਨੂੰ ਵੀ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾ ਦਈਏ ਜਿੱਥੇ ਆਪਾਂ ਰੋਜ਼ ਜਾਂਦੇ ਹਾਂ। ਤੇ ਇਹ ਆਪਣੇ ਘਰ ਦੇ ਨੇੜੇ ਹੀ ਹੈ ਜੀ ਗੁਰਦੁਆਰਾ ਸਾਹਿਬ ਜੰਗੀ ਜਥਾ, 300-400 ਮੀਟਰ ਦੀ ਦੂਰੀ ਤੇ ਹੋਊਗਾ ਜੀ ਬਸ। ਇਹ ਗੁਰਦੁਆਰਾ ਸਾਹਿਬ ਇੱਕ ਇਤਿਹਾਸਿਕ ਗੁਰਦੁਆਰਾ ਸਾਹਿਬ ਤਾਂ ਨਹੀਂ, ਹਾਂ ਇਤਿਹਾਸਿਕ ਗੁਰਦੁਆਰਾ ਸਾਹਿਬ ਹੀ ਹੈ ਜੀ, ਕਿਉਂ 1919-20 ਦੇ ਨੇੜੇ ਤੇੜੇ ਦੀ ਗੱਲ ਹੈ ਜੀ ਜਦੋਂ ਇਹ ਗੁਰਦੁਆਰਾ ਸਾਹਿਬ ਬਣੇ ਸੀਗੇ। ਤੇ ਬਾਕੀ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਪਾਂ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਦੱਸਾਂਗੇ ਜੀ। ਚਲੋ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਜਾ ਕੇ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਇਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ ਜਾ ਕੇ। ਇਹ ਹੈ ਜੀ ਗੁਰਦੁਆਰਾ ਸਾਹਿਬ ਖਾਲਸਾ ਜੰਗੀ ਜਥਾ। ਬਹੁਤ ਪੁਰਾਣਾ ਗੁਰੂ ਘਰ ਹੈ ਜੀ ਇਹ ਬਣਿਆ ਹੋਇਆ। ਇਹ ਪਟਿਆਲੇ ਸ਼ਹਿਰ ਦੇ ਵਿੱਚ ਬਣਿਆ ਹੋਇਆ ਜੀ, ਰਾਘੋ ਮਾਜਰਾ। ਅੱਜ ਅੰਦਰ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਲੈ ਕੇ ਚੱਲਦੇ ਹਾਂ ਅੰਦਰ ਜੀ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ, ਧੰਨ ਗੁਰੂ, ਸ਼ੁਕਰ ਹੈ ਪਰਮਾਤਮਾ ਜੀ। ਵਾਹਿਗੁਰੂ, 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 ਵਾਹਿਗੁਰੂ। ਧੰਨ ਗੁਰੂ। ਪਹਿਲਾਂ ਤਾਂ ਬਾਹਰੋਂ ਦਰਸ਼ਨ ਕਰ ਲਓ ਜੀ ਗੁਰਦੁਆਰਾ ਸਾਹਿਬ ਦੇ ਤੁਸੀਂ। ਇਹ ਗੁਰਦੁਆਰਾ ਸਾਹਿਬ ਨਾ ਜੀ ਪਹਿਲਾਂ ਪੁਰਾਣੀ ਇਮਾਰਤ ਸੀਗੀ ਬਣੀ ਹੋਈ, ਇਹ ਹੁਣ ਹੋ ਗਏ ਇਹਨੂੰ, ਹਾਂ, 2.5-3 ਸਾਲ ਹੋ ਗਏ ਜੀ, ਇਹ ਸਾਰਾ ਦੁਬਾਰਾ ਰੈਨੋਵੇਟ ਹੋਇਆ ਜੀ, ਦੁਬਾਰਾ ਢਾਹ ਕੇ ਨਾ ਫਿਰ ਬਣਾਇਆ ਗਿਆ ਜੀ ਇਹ ਗੁਰਦੁਆਰਾ ਸਾਹਿਬ। ਇੱਧਰ ਆ ਨਿਸ਼ਾਨ ਸਾਹਿਬ ਦੇ ਦਰਸ਼ਨ ਕਰ ਲਓ ਜੀ। ਵਾਹਿਗੁਰੂ, ਧੰਨ ਗੁਰੂ, ਸ਼ੁਕਰ ਹੈ ਪਰਮਾਤਮਾ ਜੀ। ਆ ਇੱਧਰ ਜਿਹੜਾ ਮੇਨ ਗੇਟ ਹੈ, ਇਹ ਇਦਾਂ ਹੀ ਪੁਰਾਣਾ ਜੀ, ਉਦੋਂ ਦਾ ਹੀ ਉਸੇ ਟਾਈਮ ਦਾ ਬਣਿਆ ਹੋਇਆ ਜੀ, ਜਿੱਥੋਂ ਆਪਾਂ ਅੰਦਰੋਂ ਇੱਥੋਂ ਅੰਦਰ ਐਂਟਰ ਹੋਏ ਆ ਨਾ ਜੀ। ਜੀ ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਇੱਥੇ ਉੱਪਰ ਸੁਖਾਸਨ ਆ ਜੀ। ਵਾਹਿਗੁਰੂ। ਧੰਨਵਾਦ। ਸ਼ੁਕਰ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਇੱਥੋਂ ਦੇ ਗੁਰੂ ਘਰ ਦੇ ਇਤਿਹਾਸ ਨਾਲ ਸਾਂਝਾ ਕਰਾਉਂਦੇ ਹਾਂ। ਸਾਂਝਾ ਕਰਦੇ ਹਾਂ ਜੀ ਆਪਾਂ ਤੁਹਾਡੇ ਨਾਲ ਗੁਰਦੁਆਰਾ ਖਾਲਸਾ ਜੰਗੀ ਜਥਾ ਸਾਹਿਬ ਜੀ ਦਾ ਇਤਿਹਾਸ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ। ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਦੀ ਸੇਵਾ ਪਹਿਲੀ ਵਾਰ 1919 ਈਸਵੀ ਵਿੱਚ ਭਾਈ ਦਇਆ ਸਿੰਘ ਜੀ ਵੱਲੋਂ ਕਰਵਾਈ ਗਈ, ਜੋ ਕਿ ਪਹਿਲੀ ਵਿਸ਼ਵ ਜੰਗ ਜਰਮਨ ਦੀ ਲੜਾਈ ਜਿੱਤ ਕੇ ਆਏ ਸਨ। ਇਸ ਗੁਰਦੁਆਰਾ ਸਾਹਿਬ ਦਾ ਨਾਮ ਰੱਖਣ ਲਈ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਬੇਨਤੀ ਕੀਤੀ ਗਈ। ਸੰਤ ਮਹਾਂਪੁਰਖਾਂ ਨੇ ਬਚਨ ਕੀਤੇ ਕਿ ਤੁਸੀਂ ਜੰਗ ਜਿੱਤ ਕੇ ਆਏ ਹੋ ਅਤੇ ਉਹੀ ਕਮਾਈ ਇਸ ਗੁਰਦੁਆਰਾ ਸਾਹਿਬ 'ਤੇ ਲਗਾ ਰਹੇ ਹੋ, ਇਸ ਲਈ ਇਸ ਦਾ ਨਾਮ ਗੁਰਦੁਆਰਾ ਖਾਲਸਾ ਜੰਗੀ ਜਥਾ ਰੱਖਿਆ ਜਾਵੇ। ਗੁਰਦੁਆਰਾ ਸਾਹਿਬ ਦੇ ਪੁਨਰ ਨਿਰਮਾਣ ਦੀ ਸੇਵਾ 29 ਅਪ੍ਰੈਲ 2018 ਨੂੰ ਲਗਭਗ 100 ਸਾਲ ਬਾਅਦ ਸ੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਆਰੰਭ ਕੀਤੀ ਗਈ। ਸੰਤ ਮਹਾਂਪੁਰਖਾਂ ਦੇ ਸਹਿਯੋਗ ਅਤੇ ਅਗਵਾਈ ਵਿੱਚ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਦੀ ਸੰਪੂਰਨਤਾ 1 ਸਤੰਬਰ 2022 ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਵਾਲੇ ਦਿਨ ਹੋਈ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਸਦਕਾ ਇਹ ਪੁਨਰ ਨਿਰਮਾਣ ਦੀ ਸੇਵਾ ਸੰਪੂਰਨ ਹੋਈ। ਵਾਹਿਗੁਰੂ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਹੁਣ ਦੇਖੋ, 100 ਸਾਲ ਬਾਅਦ ਦੱਸਿਆ ਗਿਆ ਸੀ ਇਸ ਇਤਿਹਾਸ ਦੇ ਵਿੱਚ। 1919 ਦੇ ਵਿੱਚ ਪਹਿਲਾਂ ਇਸ ਗੁਰਦੁਆਰਾ ਸਾਹਿਬ ਦੀ ਸਥਾਪਨਾ ਹੋਈ ਸੀਗੀ ਜੀ, ਭਾਈ ਦਇਆ ਸਿੰਘ ਜੀ ਵੱਲੋਂ, ਜਿਹੜੇ ਕਿ ਇੱਕ ਇੱਥੇ ਨਾ ਆਪਣੇ ਇਸ ਇਹ ਰਾਘੋ ਮਾਜਰੇ ਏਰੀਆ ਦੇ ਇਹ ਫੌਜੀ ਸੀਗੇ ਜੀ, ਜਿਹੜੇ ਉੱਥੇ ਪਹਿਲੀ ਵਿਸ਼ਵ ਯੁੱਧ ਦੀ ਜਦੋਂ ਜੰਗ ਹੋਈ ਹੈ ਜੀ, ਉਸ ਜੰਗ ਵਿੱਚ ਜਰਮਨ ਦੀ ਲੜਾਈ ਜਿੱਤ ਕੇ ਆਏ ਸੀਗੇ ਜੀ ਉਹ। ਅਤੇ ਜਿਹੜੀ ਉਹਨਾਂ ਦੀ ਉੱਥੋਂ ਉਹਨਾਂ ਨੂੰ ਜਿੱਤ ਦੇ ਵਜੋਂ ਉੱਥੇ ਆਮਦਨ ਮਿਲੀ ਸੀਗੀ ਉਹਨਾਂ ਨੂੰ, ਅਤੇ ਉਹਨਾਂ ਨੇ ਉਹ ਸਾਰੀ ਆਪਣੀ ਆਮਦਨ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਦੇ ਵਿੱਚ ਲਾ ਦਿੱਤੀ ਸੀ। ਅਤੇ ਆਪਣੇ ਜਿਹੜਾ ਇੱਥੋਂ ਸੰਗਰੂਰ ਦੇ ਵਿੱਚ ਇੱਕ ਗੁਰੂ ਘਰ ਹੈ ਜੀ ਮਸਤੂਆਣਾ ਸਾਹਿਬ, ਉੱਥੇ ਬਾਬਾ ਅਤਰ ਸਿੰਘ ਜੀ ਵੱਲੋਂ ਇਸ ਗੁਰੂ ਘਰ ਦਾ ਨਾਮ ਰੱਖਿਆ ਗਿਆ ਸੀਗਾ ਜੀ ਜੰਗੀ ਜਥਾ। ਠੀਕ ਹੈ ਜੀ। ਅੱਜ ਦਾ ਫਰਮਾਨ।
ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ। ਪੜੈ ਸੁਣੈ ਕਿਆ ਹੋਏ ਹੋਈ, ਜਿਉ ਸਹਿਜ ਨਾ ਮਿਲਿਓ ਸੋਈ। ਵਾਹਿਗੁਰੂ। ਤੇ ਇੱਧਰ ਨਾਲ ਹੀ ਆਪਣਾ ਇੱਥੇ ਨਿਸ਼ਾਨ ਸਾਹਿਬ ਹੈ ਜੀ। ਨਿਸ਼ਾਨ ਸਾਹਿਬ ਦੇ ਨਾਲ ਹੀ ਇੱਧਰਲੀ ਸਾਈਡ ਆ ਇੱਕ ਆਪਾਂ ਛੋਟਾ ਲੰਗਰ ਹਾਲ ਹੈ ਜੀ। ਇੱਥੇ ਬੈਠ ਕੇ ਸੰਗਤਾਂ ਲੰਗਰ ਛਕ ਲੈਂਦੀਆਂ ਨੇ ਜੀ। ਤੇ ਇੱਧਰ ਬਾਕੀ ਆਹ ਬਰਤਨ ਪਏ ਨੇ ਜੀ ਆਪਣਾ, ਜਿਨ੍ਹਾਂ ਦੇ ਵਿੱਚ ਲੰਗਰ ਬਣਾਇਆ ਜਾਂਦਾ ਜੀ, ਜਾਂ ਕਿਸੇ ਨੂੰ ਕੋਈ ਵੀ ਆਪਣਾ ਪ੍ਰੋਗਰਾਮ ਹੁੰਦਾ ਕਿਸੇ ਦੇ ਘਰੇ, ਉਹ ਆਪਣਾ ਇੱਥੇ ਆ ਕੇ ਆਹ ਭਾਂਡੇ ਬਰਤਨ ਲੈ ਕੇ ਜਾ ਸਕਦਾ ਜੀ। ਭਾਂਡੇ ਲੈਣ ਅਤੇ ਦੇਣ ਦਾ ਸਮਾਂ ਵੀ ਪੜ੍ਹ ਲਓ ਜੀ। ਸਵੇਰੇ 7 ਤੋਂ 8 ਵਜੇ ਤੱਕ, ਸ਼ਾਮ ਨੂੰ 7 ਤੋਂ 8 ਵਜੇ ਤੱਕ ਜੀ। ਆਹ ਨੰਬਰ ਨਾਲ ਸੰਪਰਕ ਕਰ ਸਕਦੇ ਹੋ ਜੀ ਤੁਸੀਂ। ਤੇ ਰੇਹੜੀ ਦੇ ਉੱਤੇ ਪਾਲਕੀ ਸਾਹਿਬ ਬਣੇ ਹੋਏ ਜੀ। ਜਦੋਂ ਆਪਣਾ ਨਗਰ ਕੀਰਤਨ ਨਿਕਲਦਾ, ਪ੍ਰਭਾਤ ਫੇਰੀਆਂ ਨਿਕਲਦੀਆਂ ਨੇ ਜੀ, ਉਸ ਟਾਈਮ ਇਸ ਨੂੰ ਲਿਜਾਇਆ ਜਾਂਦਾ ਜੀ। ਵਾਹ। ਚਲੋ ਠੀਕ ਹੈ ਜੀ, ਬਸ ਇਹ ਅੱਜ ਛੋਟੀ ਜਿਹੀ ਵੀਡੀਓ ਸੀ ਜੀ ਕਿ ਆਪਣਾ, ਮੈਂ ਕਿਹਾ ਚਲੋ ਜਿੱਥੇ ਆਪਾਂ ਰੋਜ਼ ਗੁਰੂ ਘਰੇ ਜਾਂਦੇ ਹਾਂ, ਆਪਾਂ ਆਪਣੇ ਘਰ ਦੇ ਨੇੜੇ ਦੇ ਗੁਰੂ ਘਰ ਦਾ ਇਤਿਹਾਸ ਨਹੀਂ ਆਪਾਂ ਤੁਹਾਨੂੰ ਦੱਸ ਸਕੇ ਜੀ ਹੁਣ ਤੱਕ। ਤੇ ਹੁਣ ਏਡੀ ਏਡੀ ਦੂਰ ਆਪਾਂ ਜਾਂਦੇ ਹਾਂ ਉੱਥੇ ਗੁਰੂ ਘਰਾਂ ਦੇ ਵਿੱਚ, ਹੈ ਨਾ ਜੀ, ਬਾਹਰ ਦੂਜੀਆਂ ਸਟੇਟਾਂ ਦੇ ਵਿੱਚ ਆ, ਤੇ ਆਪਣਾ ਗੁਰੂ ਘਰ ਦਾ ਨਹੀਂ ਆਪਾਂ ਤੁਹਾਨੂੰ ਇਤਿਹਾਸ ਦੱਸ ਸਕੇ ਹੁਣ ਤੱਕ। ਤੇ ਮੈਂ ਕਿਹਾ ਕਿਉਂ ਨਾ ਅੱਜ ਫਿਰ ਆਪਾਂ ਤੁਹਾਡੇ ਨਾਲ ਆਪਣੇ ਇਸ ਗੁਰੂ ਘਰ ਦਾ ਵੀ ਇਤਿਹਾਸ ਸਾਂਝਾ ਕਰੀਏ ਜੀ। ਆਈਓ ਤੁਸੀਂ ਵੀ ਦਰਸ਼ਨ ਕਰਿਓ ਜੀ, ਜੇ ਆਪਣੇ ਇੱਥੇ ਨੇੜੇ ਤੇੜੇ ਕਿਤੇ ਦੂਜੇ ਸ਼ਹਿਰ ਦੇ ਜਾਂ ਇਸ ਜ਼ਿਲ੍ਹੇ ਦੇ ਹੈ, ਕਿਤੇ ਵੀ ਆਓ ਤੁਸੀਂ ਆ ਸਕਦੇ ਹੋ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਨਹੀਂ ਕਿਤੇ ਰੋਕ ਹੁੰਦੀ ਹੈਗੀ ਜੀ ਆਪਾਂ ਨੂੰ। ਠੀਕ ਹੈ ਜੀ, ਇਹ ਇਤਿਹਾਸ ਸੀਗਾ ਜੀ ਇਸ ਗੁਰਦੁਆਰਾ ਸਾਹਿਬ ਦਾ। ਆਹ ਦੇਖੋ ਹੁਣ ਜਿੱਦਾਂ ਕਿ ਆਹ 100 ਸਾਲ ਬਾਅਦ ਦੁਬਾਰਾ ਰੈਨੋਵੇਟ ਹੋਇਆ ਜੀ ਇਹ ਗੁਰੂ ਘਰ ਜੀ। ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਇੱਦਾਂ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ। ਜਿਹੜੇ ਅੱਜ ਆਪਣੇ ਸਰੋਤੇ ਨਵੇਂ ਆ ਜੀ, ਆਪਣੇ ਵੀਡੀਓ ਨੂੰ ਦੇਖ ਰਹੇ ਆ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਈਓ ਜੀ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਤੇ ਕਲਿੱਕ ਕਰਨ ਲਈ। ਵਾਹਿਗੁਰੂ।